ਅੱਜ ਕੁਦਰਤੀ ਸਬੱਬ ਬਣਿਆ ਜੀ ਤੇ ਘੁੰਮ ਰਹੇ ਆ ਜੀ ਬਠਿੰਡੇ ਸ਼ਹਿਰ ਦੇ ਵਿੱਚ। ਤੇ ਜਦੋਂ ਕਿਤੇ ਉਹ ਜਿਹੜੇ Tharmalplant ਜਦੋਂ ਵੀ ਕਿਤੇ ਨਿਗਾਹ ਪੈ ਜਾਂਦੀ, ਸਮਝ ਲਈਦਾ ਕਿ ਬਠਿੰਡਾ ਸ਼ਹਿਰ ਆ ਗਿਆ। ਤੇ ਉਹਦੀਆਂ ਵਾਦੀਆਂ 'ਚ ਘੁੰਮ ਰਹੇ ਆ ਤੇ ਨਾਲ ਅੱਜ ਸਾਡੇ ਗਾਇਕ ਸਾਹਿਬ ਬਲਰਾਜ ਢਿੱਲੋਂ। ਬਠਿੰਡਾ ਸ਼ਹਿਰ ਤੇ ਬਹੁਤ ਜ਼ਿਆਦਾ ਗਾਣੇ ਆਏ ਸੀ ਤੇ ਅੱਜ ਗੁਜ਼ਾਰਿਸ਼ ਕਰਾਂਗੇ ਕਿ ਬਠਿੰਡੇ ਸ਼ਹਿਰ ਦੇ ਵਿੱਚ ਅਸੀਂ ਘੁੰਮ ਰਹੇ ਹਾਂ, ਕਿ ਢਿੱਲੋਂ ਸਾਹਿਬ ਕੋਈ ਦੋ ਲਫ਼ਜ਼ ਬਠਿੰਡੇ ਪ੍ਰਤੀ ਜ਼ਰੂਰ ਸਾਂਝੇ ਕਰਨ।
ਸਹੀ ਗੱਲ ਆ ਜੀ। ਮਨਰਾਜ ਜੀ, ਮੈਨੂੰ ਤਾਂ ਜਿੱਦਾਂ ਉਹ ਸਾਹਮਣੇ Tharmalplant ਦੇਖ ਕੇ ਨਾ ਵੀ ਇਹੀ ਗਾਣਾ ਚੇਤਾ ਆ ਰਿਹਾ ਵੀ ਇੱਕ ਗਾਣਾ ਸੀਗਾ, ਡਿਊਟ Song ਆਇਆ ਸੀ,
ਸੁਣਾਓ ਸੁਣਾਓ, ਕੋਈ ਨਹੀਂ।
ਹੋ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ, ਨੀ ਬੜਾ ਵਾਤਾਵਰਨ ਖਰਾਬ ਨੀ ਧੂੰਆਂ ਹੀ ਉੱਡਦਾ, ਵਾਤਾਵਰਨ ਖਰਾਬ ਨੀ ਧੂੰਆਂ ਉੱਡਦਾ ਥਰਮਲ ਦਾ। ਗਾਣਾ ਬਹੁਤ ਉਸ ਸਮੇਂ ਹਿੱਟ ਹੋਇਆ ਸੀਗਾ।
ਇਹ ਥਰਮਲ ਪਲਾਂਟਾਂ ਤੋਂ ਕਈ ਬੜੇ ਬੜੇ ਕਹਿੰਦੇ ਧੂੰਆਂ ਬਹੁਤ ਜ਼ਿਆਦਾ, ਪੋਲਿਊਸ਼ਨ ਬਹੁਤ ਜ਼ਿਆਦਾ ਕਰਦਾ, ਪਰ ਇਹ ਤਕਰੀਬਨ ਬੰਦ ਹੋ ਗਿਆ ਨਾ।
ਨਹੀਂ ਤਾਂ ਹੀ ਤਾਂ ਗਾਣੇ ਵਿੱਚ ਕਿਹਾ ਆ, ਬੜਾ ਵਾਤਾਵਰਨ ਖਰਾਬ ਨੀ ਧੂੰਆਂ।
ਇੱਥੋਂ ਦਾ ਵਾਤਾਵਰਨ ਬਹੁਤ ਖਰਾਬ ਜਿਹੜਾ ਹੋ ਰਿਹਾ ਸੀ ਇਹਨਾਂ ਪਲਾਂਟਾਂ ਦੇ ਨਾਲ, ਤੇ ਪਰ ਹੈ ਬੜੇ ਵਧੀਆ ਚੀਜ਼ ਬਣੀ ਹੋਈ ਹੈ ਜਦੋਂ ਇਹਦੇ ਦੀ ਲਾਗਿਓਂ ਲੰਘਦੇ ਹਾਂ ਜਾਂ ਇਹਨੂੰ ਦੇਖਦੇ ਹਾਂ ਜੀ। ਤੇ ਬਾਕੀ ਜਦੋਂ ਲਾਗਿਓਂ ਲੰਘੇ ਤੁਹਾਨੂੰ ਦਿਖਾਵਾਂਗੇ ਜੀ। ਅੱਜ ਜੀਤਾ ਭਾ ਸੇਵਾ ਕਰ ਰਿਹਾ ਜੀ ਸਾਡੇ ਨਾਲ, ਇਹਨੇ ਲਈ ਆ ਜੀ ਨਵੀਂ ਸਕੋਰਪੀਓ ਗੱਡੀ ਤੇ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ ਤੇ ਨਾਲ ਸਾਡੇ ਸਾਰੇ ਵੀਰ ਭਰਾ। ਬਠਿੰਡਾ ਸ਼ਹਿਰ ਬਾਰੇ ਕੋਈ ਲਫ਼ਜ਼ ਦੋ ਜੀਤਿਆ ਤੂੰ ਵੀ ਦੱਸ ਦੇ ਕੋਈ,
ਬਠਿੰਡਾ ਸ਼ਹਿਰ ਨੂੰ ਜੀ
ਹਨਾ।
ਇਹ ਅੱਜ ਤੋਂ ਜੇ 25-30 ਸਾਲ ਪਿੱਛੇ ਚੱਲ ਜਾਈਏ ਤੇ ਉਦੋਂ ਜਿੱਦਾਂ ਵੀ ਸਾਡੇ ਟਰੱਕ ਜਦੋਂ ਹੁੰਦੇ ਸੀਗੇ ਤੇ ਉਦੋਂ ਜਦੋਂ ਤਾਇਆ ਜੀ ਹੁਣਾਂ ਨੇ ਜਾਂ ਦਾਦਾ ਜੀ ਹੁਣਾਂ ਨੇ ਇੱਧਰ ਨੂੰ ਟਰੱਕ ਲੈ ਕੇ ਆਉਣਾ, ਚਲੋ ਉਦੋਂ ਤੋਂ ਸਾਰੇ ਇੰਨਾ ਡਿਵੈਲਪ ਨਹੀਂ ਸੀ ਹੋਇਆ, ਪਰ ਇਹਨੂੰ ਇੱਕ ਬਹੁਤ ਬੈਕਵਰਡ ਏਰੀਆ ਜਿਹਾ ਮੰਨਿਆ ਜਾਂਦਾ ਹੁੰਦਾ ਸੀਗਾ, ਹਨਾ।
ਹਾਂਜੀ ਹਾਂਜੀ। ਹੂੰ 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 ਹਾਂ,
ਪਰ ਸਮੇਂ ਦੇ ਹਿਸਾਬ ਨਾਲ ਚਲੋ ਇਹ ਅੱਜ ਕੱਲ੍ਹ ਕਿੰਨਾ ਹੁਣ ਦੇਖੀਏ ਆਪਾਂ ਦੇਖਿਆ, ਚਲੋ ਪਹਿਲਾਂ ਵੀ ਦੇਖਿਆ ਕਿੰਨਾ ਡਿਵੈਲਪ ਹੋ ਚੁੱਕਾ, ਹਰੇਕ ਚੀਜ਼ ਇੱਥੇ ਹੈਗੀ ਹੈ ਨਾ, ਮਾਲ, ਸਿਨੇਮੇ।
ਇਹ ਜਿੰਨੇ ਵਾਕਿਆ ਪਹਿਲਾਂ ਕਿਹਾ ਜਾਂਦਾ ਸੀ ਇਹ ਬੈਕਵਰਡ ਏਰੀਆ, ਪਰ ਇਹ ਜ਼ਿਆਦਾ ਹੁਣ ਸਭ ਤੋਂ ਜ਼ਿਆਦਾ ਲੱਗਦਾ ਕਿ ਤਰੱਕੀ ਕਰਦਾ ਪਿਆ ਜਿਹੜਾ ਮਾਲਵਾ ਹੈ ਨਾ।
ਜੀ ਜੀ ਜੀ, ਨਹੀਂ ਬਹੁਤ ਤਰੱਕੀ ਕੀਤੀ ਹੈ ਇਹਨੇ।
ਹਾਂ,
ਚਲੋ ਨੁਕਸਾਨ ਵੀ ਹੁੰਦਾ ਕਿਸੇ ਚੀਜ਼ ਦਾ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਨਾ, ਹਰੇਕ ਦਾ ਜੀ।
ਹਰ ਇੱਕ ਚੀਜ਼ ਦਾ ਉਹ ਤਾਂ ਫਾਇਦਾ ਨੁਕਸਾਨ ਤਾਂ ਹਰ ਇੱਕ ਚੀਜ਼ ਦਾ ਹੋਣਾ ਹੀ ਹੋਣਾ ਨਾ। ਹਾਂ।
ਹੁਣ ਆ ਜਿੰਨਾ ਕੁ ਆਪਾਂ ਇੱਧਰ ਮਾਲਵੇ ਦੇ ਵਿੱਚ ਘੁੰਮੇ ਆ, ਮੇਰੇ ਖਿਆਲ ਨਾਲ ਨਹੀਂ ਵੀ ਆਪਾਂ ਨੂੰ ਰੋਡ ਕੋਈ ਖਰਾਬ ਮਿਲਿਆ ਹੋਊਗਾ।
ਹੂੰ ਨਹੀਂ, ਰੋਡ ਆ ਬਿਲਕੁਲ ਆਪਾਂ ਨੂੰ ਸਹੀ। ਆਪਾਂ ਅੱਜ ਗਏ ਸੀ ਤਖਤ ਸ੍ਰੀ ਦਮਦਮਾ ਸਾਹਿਬ ਦਰਸ਼ਨ ਦਿਦਾਰੇ ਕਰਨ। ਰੋਡ ਸਾਨੂੰ ਜਿਹੜਾ ਬਹੁਤ ਵਧੀਆ ਮਿਲਿਆ ਹਨਾ। ਤਕਰੀਬਨ ਆਪਾਂ 2.5 ਤੋਂ 3 ਘੰਟਿਆਂ ਦੇ ਵਿੱਚ ਆਪਾਂ ਉੱਥੇ ਪਹੁੰਚ ਗਏ ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੌਸਮ ਵੀ ਜਿਹੜਾ ਬਹੁਤ ਵਧੀਆ ਸੀ ਤੇ ਅੱਜ ਬਠਿੰਡਾ ਸ਼ਹਿਰ ਦੇ ਵਿੱਚੋਂ ਦੀ ਲੰਘ ਰਹੇ ਸੀ ਤੇ ਤੁਹਾਡੇ ਨਾਲ ਅਸੀਂ ਕਿਹਾ ਚਲੋ ਕੋਈ ਯਾਦਾਂ ਸਾਂਝੀਆਂ ਕਰੀਏ ਬਠਿੰਡਾ ਸ਼ਹਿਰ ਦੀਆਂ।
ਇੱਕ ਤੁਸੀਂ ਮਨਰਾਜ ਜੀ ਹੋਰ ਦੇਖਿਆ ਹੋਣਾ ਗੁਰਦੁਆਰਾ ਸਾਹਿਬ ਜਦੋਂ ਆਪਾਂ ਦਰਸ਼ਨ ਕਰ ਰਹੇ ਸੀ ਵੀ ਸੰਗਤ ਹੋਣ ਦੇ ਬਾਵਜੂਦ ਵੀ ਉੱਥੇ ਕਿੰਨੀ ਸ਼ਾਂਤੀ ਸੀ ਨਾ।
ਹਾਂ,
ਇਹ ਨਹੀਂ ਵੀ ਜਿੱਦਾਂ ਵੀ ਕੋਈ ਰੌਲਾ ਰੱਪਾ, ਕੋਈ ਸ਼ਹਿਰ ਦੇ ਵਿੱਚ ਵੀ ਪੀ ਪੀ ਪਾਂ ਪਾਂ ਆਮ ਹੀ ਹੁੰਦੀ ਆ। ਇੱਥੇ ਆਪਾਂ ਸ਼ਹਿਰ ਦੇ ਵਿੱਚੋਂ ਲੰਘਦੇ ਕਿੰਨਾ ਕੁ ਆਪਾਂ ਨੂੰ ਟ੍ਰੈਫਿਕ ਦੀ ਸਮੱਸਿਆ ਦਿਖੀ, ਬਹੁਤ ਸਮੂਥਲੀ ਜਿਹਾ ਚੱਲ ਰਹੇ ਆਪਾਂ।
ਬਠਿੰਡਾ ਸ਼ਹਿਰ ਦੇ ਵਿੱਚ ਬਿਲਕੁਲ ਜਿੰਦਾ ਲਾ ਲਓ ਕਿ ਇਹ ਗੱਲ ਬਿਲਕੁਲ ਆਪਾਂ ਪਹਿਲਾਂ ਹੀ ਕਰ ਚੁੱਕੇ, ਉਹਨਾਂ ਨੇ ਆਪਣੇ ਇਲਾਕੇ ਨੂੰ ਬਹੁਤ ਜ਼ਿਆਦਾ ਡਿਵੈਲਪ ਕੀਤਾ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ।
ਖੱਬੇ ਖੱਬੇ
ਵਧੀਆ ਬਣਾਇਆ ਆ, ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਗੀ ਏਡੀ। ਚਲੋ ਕਿਤੇ ਨਾ ਕਿਤੇ ਕੋਈ ਬਣ ਹੀ ਜਾਂਦੀ ਆ, ਪਰ ਇਸ ਟਾਈਮ ਆਪਾਂ ਨੂੰ ਤਾਂ ਜਿਸ ਤਰ੍ਹਾਂ ਆਪਾਂ ਤੁਰੇ ਹੋਏ ਆ ਸਵੇਰ ਦੇ, ਤੇ ਕੋਈ ਇਹੋ ਜਿਹੀ ਕੋਈ ਮੁਸ਼ਕਲ ਨਹੀਂ ਲੱਗੀ ਤੇ ਐਨ ਵਧੀਆ ਮਾਹੌਲ ਚਾਲ ਇੱਥੇ ਦਾ, ਤੇ ਟ੍ਰੈਫਿਕ ਵੀ ਸ਼ਾਂਤੀ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਵੀ ਬਹੁਤ ਵਧੀਆ ਆਨੰਦ ਦੇ ਨਾਲ ਹੋਏ। ਤੇ ਚਲੋ ਆਪਾਂ ਗੱਲਬਾਤ ਕਰਦੇ ਹਾਂ ਕਿ ਬਠਿੰਡਾ ਸ਼ਹਿਰ ਦੇ ਥਰਮਲ ਪਲਾਂਟ, ਉਹਨਾਂ ਦੇ ਨਾਲ ਆਪਾਂ ਗੱਲਬਾਤ ਸ਼ੁਰੂ ਕੀਤੀ ਤੇ ਗੱਲ ਕਰਦੇ ਕਰਦੇ ਚਲੋ ਸ਼ਹਿਰ ਗੱਲਾਂ ਬਾਤਾਂ ਕਿਤੇ ਉਹੀ ਯਾਦਾਂ ਬਣ ਜਾਂਦੀਆਂ। ਤੇ ਹੁਣ ਉਹਨਾਂ ਨਾ ਥਰਮਲ ਪਲਾਂਟਾਂ ਦੇ ਕੋਲ ਦੀ ਲੰਘਣਾ ਆਪਾਂ ਤੇ ਤੁਹਾਨੂੰ ਦਿਖਾਵਾਂਗੇ ਜੀ। ਹੁਣ ਅਸੀਂ ਚੱਲੇ ਹਾਂ ਜੀ ਮੁਕਤਸਰ ਸਾਹਿਬ। ਅੱਜ ਦਰਸ਼ਨ ਦਿਦਾਰੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਕਰ ਰਹੇ ਹਾਂ ਤੇ ਕੁਝ ਸਾਂਝ ਵਿਚਾਰ ਤੁਹਾਡੇ ਨਾਲ ਅੱਜ ਤੁਹਾਡੇ ਨਾਲ ਸਾਂਝਾਂ ਪਾਈਆਂ ਹਨ ਗੱਲਾਂ ਬਾਤਾਂ ਦੀਆਂ। ਤੇ ਢਿੱਲੋਂ ਸਾਹਿਬ ਸਾਨੂੰ ਕਾਫੀ ਸਮੇਂ ਬਾਅਦ ਅੱਜ ਇਹਨਾਂ ਦਾ ਸਮਾਂ ਮਿਲਿਆ। ਇਹ ਹੁਣ ਅਕਸਰ ਬਿਜੀ ਜ਼ਿਆਦਾ ਰਹਿੰਦੇ ਆ।
ਇੱਥੇ ਆਉਣਾ ਮੁਕਤਸਰ ਸਾਈਡ ਨੂੰ।
ਹਾਂਜੀ ਹਾਂਜੀ ਢਿੱਲੋਂ ਸਾਹਿਬ,
ਬਹੁਤ ਆਨੰਦ ਆ ਰਿਹਾ। ਬਾਕੀ ਜਹਾਂ ਦਾਣੇ ਤਹਾਂ ਖਾਣੇ,
ਨਾਨਕਾ ਸੱਚ ਹੈ। ਆ ਜਾਂਦੇ ਜੀ ਸਾਰੇ ਰੋਡ ਗੰਗਾ ਨਗਰ ਅਬੋਹਰ। ਆ ਵੇਖੋ ਜੀ, ਇਹ ਬਠਿੰਡਾ ਸ਼ਹਿਰ।
ਆਏ ਢਿੱਲੋਂ ਸਾਹਿਬ ਨਾ ਨਾ ਕਰਦੇ ਵੀ ਫੇਰ ਆਈ ਪਹੁੰਚੇ।
ਇਹ ਉਹੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਸੀ।
ਇਹਨਾਂ ਤੋਂ ਜਦੋਂ ਸਾਡਾ ਕੱਲ੍ਹ ਆਂਦਾ ਤੇ ਇਹਨਾਂ ਨੇ ਪਹਿਲਾਂ ਸਾਨੂੰ ਨਾ ਨੁੱਕਰ ਜੀ ਕੀਤੀ, ਤੇ ਪਰ ਜਦੋਂ ਫਿਰ ਗੁਰੂ ਸਾਹਿਬ ਨੇ ਲਿਆਉਣਾ ਤੇ ਫਿਰ
ਕਰਾਓ ਕਰਾਓ, ਦਿਖਾਓ ਜੀ।
ਇਹਨਾਂ ਨੂੰ ਕੀ ਕਹਿੰਦੇ ਢਿੱਲੋਂ ਸਾਹਿਬ, ਦੱਸੋ ਇੱਕ ਵਾਰੀ ਪੂਰਾ ਕੀ ਆ ਤੇ ਕਦੋਂ ਬੰਦ ਹੋਏ, ਮਾੜਾ ਜਿਹਾ ਦੱਸ ਦਿਓ ਇਹਦੇ ਬਾਰੇ ਵੀ ਦੱਸੋ।
ਇਹ Tharmalplant ਆ ਜਿਹੜੇ ਆਪਣੇ ਪੰਜਾਬ 'ਚ ਕਾਫੀ ਪੁਰਾਣਾ ਸਮੇਂ ਤੋਂ ਬਣਿਆ ਹੋਇਆ, ਪਰ ਪਿਛਲੀ ਮੇਰੇ ਖਿਆਲ ਦੇ ਨਾਲ ਜੇ ਮੈਂ ਗਲਤ ਨਾ ਹੋਵਾਂ ਤੇ ਕੈਪਟਨ ਸਰਕਾਰ ਦੇ ਵੇਲੇ ਇਹ ਬੰਦ ਹੋ ਚੁੱਕਿਆ ਆ।
ਹਾਂ, ਅੱਛਾ ਜੀ।
ਇੱਥੇ ਉਦੋਂ ਰੌਲਾ ਇਹ ਚੱਲਿਆ ਸੀ ਵੀ ਇਹਨੂੰ ਬੰਦ ਕਰਕੇ ਵੀ ਇੱਥੇ ਇਹਦਾ ਜਿਹੜਾ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਰਿਹਾ ਆ, ਇਸ ਲਈ ਇਹਨੂੰ ਬੰਦ ਕੀਤਾ ਜਾਣਾ ਆ।
ਹੂੰ।
ਤੇ ਇੱਥੇ ਇੱਕ ਬਹੁਤ ਡਿਵੈਲਪ ਕਲੋਨੀ ਲਾ ਲਓ ਜਿੱਦਾਂ ਪੁੱਡਾ ਬਣਾਉਂਦੀ ਆ, ਉਹ ਬਣਾਉਣ ਦੀ ਯੋਜਨਾਵਾਂ ਸੀ, ਪਰ ਇਹ ਮੌਕੇ ਤੇ ਫਿਲਹਾਲ ਬੰਦ ਹੈ।
ਹਾਂਜੀ ਹਾਂਜੀ,
ਪਰ ਜੋ ਅੱਗੇ ਇੱਥੇ ਹੋਰ ਕੁਝ ਬਣਨਾ ਉਹਦੇ ਬਾਰੇ ਹਜੇ ਕੋਈ ਪੱਕਾ ਪਤਾ ਨਹੀਂ, ਬਣਨਾ ਆ ਜਾਂ ਨਹੀਂ ਬਣਨਾ, ਜਾਂ ਇਹ ਇੱਕ ਲਾ ਲਓ ਵੀ ਇਸੇ ਤਰ੍ਹਾਂ ਬਣੇ ਰਹਿਣਗੇ, ਲੋਕਾਂ ਨੂੰ ਇੱਕ ਪਤਾ ਰਹੂਗਾ ਵੀ ਆ ਯਾਦਗਾਰੀ ਬਣ ਜਾਣੀ ਆ ਇਹ ਥਰਮਲ ਪਲਾਂਟ ਹੁੰਦੇ ਸੀ ਇੱਥੇ।
ਠੀਕ ਠੀਕ ਜੀ। ਇਹ ਵੈਸੇ ਵੀ ਜ਼ਿਆਦਾਤਰ ਹੁਣ ਦੇ ਸਮੇਂ ਨਾਲ ਨਾਲ ਇਹ ਇੱਕ ਆਪਾਂ ਤਾਂ ਹੀ ਜਦੋਂ ਆਪਾਂ ਇਹ ਥਰਮਲ ਪਲਾਂਟ ਵੇਖਦੇ ਹਾਂ ਤੇ ਨਾਲ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਬਠਿੰਡਾ ਸ਼ਹਿਰ ਆ ਗਿਆ, ਹੈ ਨਾ।
ਆ ਗਿਆ ਜੀ।
ਇਹ ਇੱਕ ਪਹਿਚਾਣ ਬਣ ਚੁੱਕੀ ਆ, ਫਾਇਦੇ ਨੁਕਸਾਨ ਇਹ ਉਹਦੇ ਭਾਣੇ ਵਿੱਚ।
ਬਾਕੀ ਮੈਂ ਹੋਰ ਦੱਸਣਾ ਚਾਹੁੰਦਾ ਵੀ ਮਨਰਾਜ ਜੀ ਵੀ ਚਲੋ ਹੁਣ ਤਾਂ ਜਿਹੜੇ ਆਪਣੇ ਪੰਜਾਬੀ ਕਲਾਕਾਰ ਭਰਾ ਨਾ ਬਹੁਤ ਸਾਰੇ ਏਰੀਏ ਦੇ ਵਿੱਚ ਹੋ ਗਏ ਆ।
ਹਾਂ
ਪਹਿਲਾਂ ਪਹਿਲ ਜਿਹੜੇ ਪੁਰਾਣੇ ਕਲਾਕਾਰ ਹੁੰਦੇ ਸੀ ਉਹ ਬਠਿੰਡੇ ਏਰੀਏ ਦੇ ਜ਼ਿਆਦਾ ਇੰਨਾ ਕੁ ਹੁੰਦੇ ਸੀ ਨਾ, ਤੇ ਸ਼ਾਇਦ ਇੱਥੇ ਮਹਿਣਾ ਚੌਂਕ ਇੱਕ ਨਾਂ ਦੇ ਨਾਲ ਵੱਜਦਾ ਇੱਕ ਏਰੀਆ।
ਠੀਕ ਆ।
ਉੱਥੇ ਪੰਜਾਬੀ ਕਲਾਕਾਰਾਂ ਦੇ ਸਾਰੇ ਦਫ਼ਤਰ ਜਿਹੜੇ ਉੱਥੇ ਹੁੰਦੇ ਸੀ, ਮਹਿਣਾ ਚੌਂਕ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਮਹਿਣਾ ਚੌਂਕ ਹੀ ਇਹਨੂੰ ਕਹਿੰਦੇ।
ਬਠਿੰਡੇ ਵਾਲੇ ਪਹਿਲਾਂ ਹੀ ਸ਼ੌਂਕੀ ਰਹੇ ਆ, ਸੁਖਵਿੰਦਰ ਸੁੱਖੀ ਦਾ ਗਾਣਾ ਵੀ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਹੈ ਨਾ।
ਰਫਲਾਂ ਰੱਖਣ ਦੇ। ਕਈ ਕੁਝ ਵੀ ਜਿੱਦਾਂ ਘੋੜੀਆਂ ਦੇ ਬੜੇ ਸ਼ੌਂਕੀ ਆ ਇੱਧਰ।
ਹਰ ਇੱਕ ਜਿਹੜੀ ਚੀਜ਼ ਕੁਛ ਹੁੰਦੀ ਆ, ਫੇਰ ਹੀ ਉਹ ਖਾਣ ਬਣਦੀ ਆ।
ਜੀ ਜੀ ਬਿਲਕੁਲ।
ਹਨਾ, ਕਿਸੇ ਵੀ ਇਲਾਕੇ ਦੇ ਵਿੱਚ ਵੀ ਹੋਵੇ। ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ।